ਸਵੀਪਰ ਯੂਨੀਅਨ ਨਗਰ ਨਿਗਮ ਪਟਿਆਲਾ ਦੀ ਪ੍ਰਧਾਨਗੀ ਲਈ VOTING ਰਾਹੀਂ ਚੋਣ 6 ਅਪ੍ਰੈਲ 2024 ਦਿਨ ਸ਼ਨੀਵਾਰ ਨੂੰ ਹੋਣੀ ਹੈ। ਇਸ ਚੋਣ ਮੈਦਾਨ ਵਿੱਚ ਸਾਬਕਾ ਪ੍ਰਧਾਨ binni sahota ਵੀ ਚੋਣ ਮੈਦਾਨ ਵਿੱਚ ਉਤਰੇ ਹੋਏ ਹਨ, ਜਿਹੜੇ ਕਿ ਰੋਜ਼ਾਨਾ ਵੱਖ-ਵੱਖ ਇਲਾਕਿਆਂ ਵਿੱਚ ਆਪਣੇ ਬਹੁਗਿਣਤੀ ਸਮਰਥਕਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਹਨ, ਜਿਨ੍ਹਾਂ ਨੂੰ ਨਗਰ ਨਿਗਮ ਸਫਾਈ ਕਰਮਚਾਰੀਆਂ ਦਾ ਭਰਪੂਰ ਸਮਰਥਨ ਵੀ ਮਿਲ ਰਿਹਾ ਹੈ। ਇਸੇ ਲੜੀ ਤਹਿਤ binni sahota ਭਾਰੀ ਤਾਦਾਦ ਦੇ ਵਿੱਚ ਸਮਰਥਕਾਂ ਦੇ ਨਾਲ ਬਾਬਾ ਜੀਵਨ ਸਿੰਘ ਨਗਰ ਵਿਖੇ ਭਾਰੀ ਬਹੁਮਤ ਨਾਲ ਜਿੱਤ ਪ੍ਰਾਪਤੀ ਦੀ ਅਪੀਲ ਕਰਨ ਲਈ ਪਹੁੰਚੇ ਹਨ, ਜਿਨ੍ਹਾਂ ਨਾਲ ਵਾਲਮੀਕੀ ਧਰਮ ਸੇਵਕ ਸਭਾ ਧੀਰੂ ਨਗਰ ਦੇ ਪ੍ਰਧਾਨ ਹੈਪੀ ਲੋਹਟ ਅਤੇ ਮੁਕੇਸ਼ ਰਾਹੀ ਆਦਿ ਆਗੂ ਵੀ ਹਾਜ਼ਰ ਸਨ। ਇਸ ਦੌਰਾਨ ਉਮੀਦਵਾਰ binni sahota ਭਗਵਾਨ ਵਾਲਮੀਕੀ ਮੰਦਿਰ ਵਿਖੇ ਨਤਮਸਤਕ ਵੀ ਹੋਏ, ਜਿੱਥੇ ਕਿ ਉਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਇਸ ਮੌਕੇ ਤੇ binni sahota ਅਤੇ ਉਹਨਾਂ ਦੇ ਸਮਰਥਕਾਂ ਤੇ ਫੁੱਲਾਂ ਦੀ ਭਾਰੀ ਵਰਖਾ ਵੀ ਕੀਤੀ ਗਈ। ਇਸ ਦੌਰਾਨ ਬਾਬਾ ਜੀਵਨ ਸਿੰਘ ਨਗਰ ਵਿਖੇ ਜਿਹੜੇ ਨਗਰ ਨਿਗਮ ਦੇ ਸਫਾਈ ਕਰਮਚਾਰੀ ਰਹਿੰਦੇ ਹਨ, ਉਹਨਾਂ ਦੇ ਘਰ ਘਰ ਜਾ ਕੇ binni sahota ਅਤੇ ਸਮਰਥਕਾਂ ਵੱਲੋਂ ਉਹਨਾਂ ਦੀ ਪਿਛਲੀ ਕਾਰਗੁਜ਼ਾਰੀਆਂ ਨੂੰ ਮੁੱਖ ਰੱਖ ਕੇ ਵੋਟਾਂ ਪਾਉਣ ਦੀ ਉਹਨਾਂ ਨੂੰ ਪੁਰਜ਼ੋਰ ਅਪੀਲ ਵੀ ਕੀਤੀ ਗਈ। ਇਸ ਮੌਕੇ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾ ਦਾਸ ਦੇ ਰਾਸ਼ਟਰੀ ਸਲਾਹਕਾਰ ਵੀਰ ਪ੍ਰੇਮ ਖੋੜਾ ਵੱਲੋਂ ਵੀ binni sahota ਨੂੰ ਵੋਟਾਂ ਪਾਉਣ ਦੀ ਪੁਰਜ਼ੋਰ ਅਪੀਲ ਕੀਤੀ ਗਈ।
ਮੇਰਾ ਨਾਂ ਜੀ ਵੀਰ ਪ੍ਰੇਮ ਖੋੜਾ।
ਬਾਬਾ ਦਾ।
ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਰਾਸ਼ਟਰੀ ਸਲਾਹਕਾਰ ਹਾਂ।
ਹਾਂਜੀ।
ਅਸੀਂ ਹਮੇਸ਼ਾ ਹੀ ਜਿੱਥੇ ਧਰਮ ਦੇ ਕੰਮ ਕਰਦੇ ਹਾਂ, ਉੱਥੇ ਸਾਡੇ ਜਿਹੜੇ ਮੁਲਾਜ਼ਮ ਹੈ ਨਗਰ ਅਲੱਗ-ਅਲੱਗ ਵਿਭਾਗਾਂ 'ਚ, ਉਹਨਾਂ ਦੀ ਰਾਖੀ ਕਰਨਾ ਵੀ ਸਾਡਾ ਧਰਮ ਹੈ ਔਰ ਸਾਡਾ ਧਰਮ ਇਹੀ ਸਿਖਾਉਂਦਾ ਸਾਨੂੰ ਵੀ ਆਪਣੇ ਮੁਲਾਜ਼ਮਾਂ ਦੀ ਰਾਖੀ ਵੀ ਕੀਤੀ ਜਾਵੇ। ਅੱਜ ਉਹ 6 ਅਪ੍ਰੈਲ ਨੂੰ ਇਲੈਕਸ਼ਨ ਹੋ ਰਹੀ ਹੈ ਨਗਰ ਨਿਗਮ ਦੇ ਵਿੱਚ, ਇਹਦੇ ਲਈ ਮੈਂ ਸਾਰੇ ਮੁਲਾਜ਼ਮ ਵੀਰਾਂ ਨੂੰ ਅਪੀਲ ਕਰਦਾ ਕਿ ਸੋਚ ਸਮਝ ਕੇ ਆਪਣਾ ਵੋਟ ਕਰੋ। ਜੇ ਕੀ ਜਿਸ ਨੂੰ ਤੁਸੀਂ ਵੋਟ ਪਾਉਣ ਜਾ ਰਹੇ ਹੋ ਉਹ ਵਿਅਕਤੀ ਤੁਹਾਡੇ ਹੱਕਾਂ ਦੀ ਰਾਖੀ ਰੱਖ ਸਕਦਾ, ਕਿਆ ਮੁਲਾਜ਼ਮਾਂ ਦੇ ਹੱਕਾਂ ਲਈ ਲੜ ਸਕਦਾ? ਕਿ ਇਹ ਤਾਂ ਨਹੀਂ ਹੋਏਗਾ ਕਿ ਕਿਤੇ ਤੁਹਾਡੇ ਨਾਲ ਹੱਕਾਂ ਗੱਲ ਕਰਕੇ ਝੂਠਾ ਝਾਂਸਾ ਦੇ ਕੇ ਉਹ ਅੰਦਰ ਜਾ ਕੇ ਅਫਸਰਾਂ ਦੇ ਪੈਰੀ ਹੱਥ ਲਗਾਏ ਔਰ ਆਪਣੇ ਪਰਿਵਾਰਾਂ ਨੂੰ ਨੌਕਰ ਕਰਾਏ। ਨੰਬਰ 2, ਕੋਈ ਵੀ ਸਰਕਾਰਾਂ ਨੇ, ਮੁਲਾਜ਼ਮ ਹਮੇਸ਼ਾ ਹੀ ਸੰਘਰਸ਼ੀਲ ਰਹਿੰਦੇ ਨੇ, ਪਰ ਐਸੇ ਕਿਸੇ ਵਿਅਕਤੀ ਨੂੰ ਆਪਾਂ ਨਾ ਚੁਣੀਏ ਜਿਹੜਾ ਵਿਅਕਤੀ ਜਾ ਕੇ ਅੰਦਰ ਅਫਸਰਾਂ ਦੇ ਪੈਰੀਂ ਹੱਥ ਲਾਵੇ। ਇਸ ਤਰ੍ਹਾਂ ਦੇ ਆਦਮੀ ਹਮੇਸ਼ਾ ਹੀ ਮੁਲਾਜ਼ਮਾਂ ਦਾ ਨੁਕਸਾਨ ਕਰਦੇ ਹੈ। ਮੈਂ ਫਿਰ ਵੀ ਇੱਕ ਵਾਰ ਬੇਨਤੀ ਕਰਦਾ ਕਿ ਜਿਹੜਾ ਆਦਮੀ ਤੁਹਾਡੇ ਹੱਕਾਂ ਲਈ ਲੜ ਸਕਦਾ, ਉਹਨੂੰ ਵੋਟ ਦਿਓ ਔਰ ਠੋਕ ਕੇ ਵੋਟ ਦਿਓ, ਇਮਾਨਦਾਰੀ ਨਾਲ ਵੋਟ ਦਿਓ। ਸਰ, ਮੈਂ ਬਿੰਨੀ ਪ੍ਰਧਾਨ ਦੀ ਮਦਦ ਤੇ ਹਾਂ ਔਰ ਬਿੰਨੀ ਪ੍ਰਧਾਨ ਦੇ ਹੱਕ 'ਚ ਗੱਲ ਕਰਦਾ, ਕਿਉਂਕਿ ਬਿੰਨੀ ਪ੍ਰਧਾਨ ਹੀ ਹੈ ਇੱਕ ਜਿਹੜਾ ਮੁਲਾਜ਼ਮਾਂ ਦੇ ਹਿੱਤਾਂ ਲਈ ਲੜ ਸਕਦਾ। ਔਰ ਬਾਕੀ ਤਾਂ ਤੁਹਾਨੂੰ ਪਤਾ ਹੀ ਹੈ, ਮੇਰੇ ਨਾਲੋਂ ਜ਼ਿਆਦਾ ਸਾਰੇ ਵੋਟਰ ਸੂਝਵਾਨ ਹੈ, ਪਰ ਮੈਂ ਆਪਣੇ ਦਿਲੀ, ਕਿਉਂਕਿ ਤੁਹਾਡੇ ਲਈ ਹਮੇਸ਼ਾ ਅਸੀਂ ਜੰਗ ਲੜੀ ਹੈ ਹੱਕਾਂ ਦੇ ਲਈ, ਤੁਹਾਡੇ ਹੱਕਾਂ ਦੇ ਲਈ ਹਮੇਸ਼ਾ ਹੀ ਖੜੇ ਹਾਂ ਔਰ ਖੜੇ ਰਹਾਂਗੇ। ਕੋਈ ਵੀ ਸਰਕਾਰ ਆਏ ਜਾਏ, ਪਰ ਅਸੀਂ ਤੁਹਾਡੇ ਮੁਲਾਜ਼ਮਾਂ ਦੇ ਹੱਕਾਂ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਔਰ ਮੈਂ ਫਿਰ ਇੱਕ ਵਾਰ ਬੇਨਤੀ ਕਰਦਾ ਕਿ ਸਾਰੀ ਤੁਸੀਂ ਵੋਟ ਬਿੰਨੀ ਨੂੰ ਪਾਓ। ਧੰਨਵਾਦ ਸਰ।